ਪਾਨਾ ਸਿੱਧੂ 10 ਤਰੀਕ ਨੂੰ ਬਾਹਰ ਆ ਰਿਹਾ ਜਾਂ ਨਾ ਪਿੰਡ ਦੇ ਸਰਪੰਚ ਨੇ ਦੱਸੀ ਵੱਡੀ ਗੱਲ ਸੁਣੋ ਪਿੰਡ ਦੇ ਸਰਪੰਚ ਤੋਂ ਕਿ ਆਖਰ ਪਾਨਾ ਸਿੱਧੂ ਕਿੱਥੇ ਹੈ ਕਿਸ ਹਾਲ ਦੇ ਵਿੱਚ ਹੈ ਕੌਣ ਮਿਲ ਕੇ ਆਇਆ ਪਾਨੇ ਸਿੱਧੂ ਨੂੰ ਸਸਿਕਾ ਦੋਸਤੋ ਮੈਂ ਗੁਰਮੁਖ ਸੰਧੂ ਜੱਟ ਬਾਬੇ ਟੈਲੀਵਿਜ਼ਨ ਦੇਖ ਰਿਹਾ ਹਾਂ ਦੋਸਤੋ ਭਾਈ ਪਾਨੇ ਸਿੱਧੂ ਦਾ ਮੁੱਦਾ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਬਣਿਆ ਹੋਇਆ 3 ਤਰੀਕ ਨੂੰ ਵੱਡਾ ਇਕੱਠ ਸੀ ਜਿਹੜਾ ਰੱਖਿਆ ਗਿਆ ਉਦੋਂ ਲੋਕਾਂ ਦੀ ਮੰਗ ਸੀ ਕਿ ਭਾਨੇ ਸਿੱਧੂ ਨੂੰ ਅੱਜ ਰਿਹਾ ਕਰਾ ਕੇ ਨਾਲ ਹੀ ਲੈ ਕੇ ਚੱਲਾਂਗੇ ਪਰ ਸ਼ਾਮ ਨੂੰ ਖਬਰ ਆਉਂਦੀ ਆ ਬਾਈ ਲੱਖਾ ਸਦਾਨਾ ਐਲਾਨ ਕਰਦਾ ਕਿ ਭਾਨੇ ਸਿੱਧੂ ਨੂੰ 10 ਤਰੀਕ ਤੱਕ ਪੁਲਿਸ ਦੇ ਨਾਲ ਗੱਲਬਾਤ ਹੋਈ ਹੈ ਕਿ ਛੱਡਣਗੇ ਬਹੁਤ ਸਾਰੇ ਲੋਕਾਂ ਦੀ ਨਾਰਾਜ਼ਗੀ ਵੀ ਰਹੀ ਕਿ ਸਮਾਰ ਬਣ ਕੇ ਲੈ ਕੇ ਆਏ ਸੀ ਅਸਤਾ ਕਰੋ ਰਾਤ ਦੀ ਤਿਆਰੀ ਕਰਕੇ ਆਏ ਸੀ ਜੇ ਥੋੜਾ ਸਮਾਂ ਹੋਰ ਚੱਲਦਾ ਰਹਿੰਦਾ ਧਰਨਾ ਤਹੱਤਾ ਪੈਰਾਂ ਦੀ ਪਾਈ ਜਾਣੀ ਸੀ ਪ੍ਰਸ਼ਾਸਨ ਨੂੰ ਭਾਦੇ ਨੂੰ ਨਾਲ ਲੈ ਕੇ ਜਾਣਾ ਸੀ ਗੁੱਸਾ ਸੀ ਕਿ ਇਸ ਤਰ੍ਹਾਂ ਕਿਉਂ ਕਰਿਆ ਚਲੋ ਕੋਈ ਗੱਲ ਹੀ ਕਹਿੰਦੇ 10 ਤਰੀਕ ਵੀ ਆ ਗਈ 10 ਵੀ ਆਈ ਗਈ ਹੁਣ ਆਪਾਂ ਕੋਟਦੂਨੇ ਬੈਠੇ ਆ ਪਿੰਡ ਕੋਟਦੂਨਾ ਦੇ ਸਰਪੰਚ ਸਾਹਿਬ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਭਾਈ 10 ਤਰੀਕ ਆ ਗਈ ਭਾਨਾ ਤਾਂ ਆਇਆ ਨਹੀਂ ਸਰਪੰਚ ਸਾਹਿਬ ਕੀ ਹਾਲ ਨੇ ਸੱਸੀ ਕਾਲੂ ਜੀ ਪਹਿਲਾਂ ਤਾਂ ਸਾਰਿਆਂ ਨੂੰ ਤੇ ਹਾਂਜੀ ਸਤੀਕਾ ਸਰਪੰਚ ਸਾਹਿਬਾ ਤੇ ਗੱਲ ਇਹ ਆ 10 ਤਰੀਕ ਆ ਗਈ ਛੋਡੇ ਨਾਲ ਵੀ ਗੱਲਬਾਤ ਹੋਈ ਉਹ ਮਿਲ ਕੇ ਫੈਸਲਾ ਲਿਆ ਹੋਊਗਾ ਵੀ ਕਿਦਨ ਚੱਕਿਆ ਉਦਨ ਧਰਨਾ ਰੋਜ਼ ਰੋਜ਼ ਤਾਂ ਧਰਨੇ ਲੱਗਦੇ ਨਹੀਂ ਹੈਗੇ ਪੰਨ ਆਲੇ ਆਏ ਨਹੀਂ ਹੈਗਾ ਸਥਿਤੀ ਕਿੱਥੇ ਖੜੀ ਆ ਅੱਜ ਹੈਗੀ 8 ਤਰੀਕਾ ਹਾਂ ਕੱਲੋਂ ਹੈਗੀ ਜਥੇਬੰਦੀਆਂ ਦੀ ਮੀਟਿੰਗ ਠੀਕ ਹੈ ਠੀਕ ਹੈ ਮੀਟਿੰਗ ਤੋਂ ਬਾਅਦ ਆ 10 ਤਰੀਕ ਨੂੰ ਬਈ ਆਉ ਬਈ ਪੱਕਾ ਜਗੀ ਨਾ ਸਾਨੂੰ ਉਮੀਦ ਹੈਗੀ ਆ ਪੂਰੀ ਉਮੀਦ ਆ ਫੁੱਲ ਉਮੀਦ ਆ ਪਰ ਲੋਕ ਕਹਿੰਦੇ ਵੀ ਜਗੀ ਨਹੀਂ ਕਰਿਆ ਜਾ ਸਕਦਾ ਲੋਕਾਂ ਨੂੰ ਥੋੜੀ ਘੱਟ ਉਮੀਦ ਆ ਕਿਉਂ ਤੁਸੀਂ ਐਂ ਦੱਸੋ ਇੱਕ ਗੱਲ ਤੁਸੀਂ ਦੱਸ ਨੂੰ ਕਹਿੰਦੇ ਹੋ ਕਿਹੜੇ ਤਰੀਕੇ ਨਾਲ ਦੱਸ ਨੂੰ ਆਜੂਗਾ ਕਹਿੰਦੇ ਕਿਉਂਕਿ ਝੋਟੇ ਨੇ ਵੀ ਕਈ ਸਵਾਲ ਚੱਕੇ ਨੇ ਕਹਿੰਦਾ ਵੀ ਅੱਡੋ ਅੱਡ ਨੇ ਕਿਹੜੇ ਐਫ ਆਈ ਆਰ ਕਰਤਾ ਨੇ ਅੱਡੋ ਅੱਡ ਨੇ ਚਾ ਚਾਰ ਥਾਂ ਵੀ ਅਗਰ ਪਰਚਾ ਹੋਇਆ ਅੱਡੋ ਅੱਡ ਸ਼ਹਿਰਾਂ ਦੇ ਵਿੱਚ ਪਰਚਾ ਹੋਇਆ ਹੁਣ ਉਹ ਥੋੜੀ ਜਿਹੀ ਜਾਣਕਾਰੀ ਵੀ ਦੋ ਵੀ ਪਰਚੇ ਕੈਨਸਲ ਹੋਣਗੇ ਜਾਂ ਕਿਵੇਂ ਇੱਕ ਮੁਚਲਕਾ ਜਾਂ ਭਰਾ ਕੇ ਛੱਡਦੇ ਹੁੰਦੇ ਨੇ ਉਸ ਤਰੀਕੇ ਨਾਲ ਹੋਊਗਾ ਕੰਮ ਇਹ ਕਿਵੇਂ ਹੋਊਗੀ ਪੂਰੀ ਗੱਲਬਾਤ ਇਹ ਗੱਲ ਇਹ ਹੈ ਜੀ ਜਿਹੜੀ ਆਪਣੀ 10 ਤਰੀਕ ਦੀ ਕਾਲ ਹੈ ਹਾਂ ਅ fırsਰ ਆਏ ਸੀ ਵੱਡੇ ਵੱਡੇ ਉੱਥੇ ਹਾਂ ਸਭ ਨੂੰ ਪਤਾ ਹੀ ਹੈ ਹਨਾ ਡੀਆਈਜੀ ਤੋਂ ਲਾ ਕੇ ਸਾਰਿਆਂ ਨੇ ਉਹਨਾਂ ਨੇ ਆਪਦੇ ਮੂੰਹੋਂ ਬੋਲ ਕੇ ਕਹੇ ਨੇ ਵੀ ਪਰਚੇ ਅਸੀਂ ਰੱਦ ਕਰਾਂਗੇ ਬਾਈ ਨੂੰ 10 ਤਰੀਕ ਨੂੰ ਅਸੀਂ ਬਾਹਰ ਕੱਢਾਂਗੇ ਠੀਕ ਹੈ ਲਿਖਤੀ ਰੂਪ ਦੇ ਵਿੱਚ ਦਿੱਤਾ ਹੋਇਆ ਲਖਿਉਰੀ ਬਾਈ ਅਜੇ ਤੱਕ ਕਿਉਂਕਿ ਸਾਰੇ ਫੜੇ ਗਏ ਸੀਗੇ ਲਖਿਉਰੀ ਬਾਈ ਹੁਰੀ ਉੱਥੇ ਕਾਕੇ ਹੁਰੀ ਸੀਗੇ ਸਾਰੇ ਸੀਗੇ ਉੱਥੇ ਜਥੇਬੰਦੀ ਵਾਲੇ ਉਹਨਾਂ ਨਾਲ ਹੀ ਉੱਥੇ ਮੀਟਿੰਗ ਹੋਈ ਆ ਬੈ ਕੇ ਉਹਨਾਂ ਨਾਲ ਹੀ ਫੈਸਲਾ ਹੋਇਆ ਠੀਕ ਆ 10 ਤਰੀਕ ਨੂੰ ਬਾਈ ਨੇ ਬਾਹਰ ਆ ਜਾਣਾ ਲੱਗਦਾ ਵੀ 10 ਤਰੀਕ ਨੂੰ ਆਜੂਗਾ ਪਰਸੋਂ ਤੱਕ ਆਜੂਗਾ ਬਾਹਰ ਹਾਂ ਹਾਂ ਪਰਸੋਂ ਨੂੰ ਕੋਈ ਕਿਸੇ ਨਾਲ ਗੱਲਬਾਤ ਹੋਈ ਹੋਵੇ ਕਿ ਪੁਲਿਸ ਕੁਝ ਕਰ ਰਹੀ ਆ ਅਪਡੇਟ ਕੋਈ ਪਹੁੰਚੀ ਕਿਸੇ ਕੋਰਟ ਦਾ ਕੁਝ ਆਇਆ ਹੋਵੇ ਕੋਈ ਤਰੀਕ ਪੇਚੀ ਜਾਂ ਭਾਨੇ ਨਾਲ ਅੰਦਰ ਗੱਲਬਾਤ ਹੋਈ ਹੋਵੇ ਕੁਝ ਪਤਾ ਤਾਂ ਲੱਗਿਆ ਹੋਊਗਾ ਕੁਝ ਕੋਈ ਜਾਣਕਾਰੀ ਤਾਂ ਮਾੜੀ-ਮੋਟੀ ਹੋਣੀ ਚਾਹੀਦੀ ਆ ਨਹੀਂ ਜਾਣਕਾਰੀ ਤਾਂ ਉਹਦੇ ਦੀ ਦਿੱਤੀ ਹੋਈ ਆ ਲਿਖਤੀ ਰੂਪ ਚ ਦਿੱਤਾ ਹੋਇਆ ਹੀ ਉਹਨਾਂ ਨੇ ਤੋਂ ਉਸੇ ਦੇ ਬੈਠੇ ਹੋ ਵੀ ਕਲਾ ਲਿਖਤੀ ਰੂਪ ਦਿੱਤਾ ਹੋਇਆ ਹੋਰ ਅਜੇ ਕੋਈ ਕੋਈ ਅੰਦਰ ਗਤੀ ਕੋਈ ਗੱਲ ਪਤਾ ਲੱਗੀ ਹੋਵੇ ਵੀ ਪੁਲਿਸ ਨੇ ਕੋਈ ਸਟੈਪ ਅੱਗੇ ਵਧਾਇਆ ਜਾਂ ਸਿਰਫ ਉਹ ਲਿਖਤੀ ਰ ਹਾਂ ਵਿਸ਼ਵਾਸ ਦੀ ਆਪਾਂ ਵਿਸ਼ਵਾਸ ਕੀਤਾ ਅਫਸਰਾਂ ਦੇ ਲੋਕਾਂ ਤੋਂ ਗਾਲਾਂ ਵੀ ਲੈਤੀਆਂ ਨੇ ਵੀ ਦਿਨ ਵੱਧ ਪਾਤੀ ਹਾਂ ਠੀਕ ਹੈ ਜੇ ਅਸੀਂ ਦਿਨ ਵੱਧ ਨਾ ਪਾਉਂਦੇ ਹੋ ਸਕਦਾ ਵੀ ਹਲਚਲ ਥੋੜਾ ਜਿਆਦਾ ਹੋ ਜਾਂਦਾ ਨਾ ਸਰਕਾਰਾਂ ਦੇ ਮੰਨਣੀ ਪੈਂਦੀਆਂ ਸਰਕਾਰਾਂ ਦੀ ਵੀ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਖੂਨ ਖਰਾਬੇ ਹੋਣਾ ਨਾ ਵੀ ਪੰਜ ਸੱਤ ਦਿਨਾਂ ਦਾ ਕੀ ਹੁੰਦਾ ਜੱਠ ਤਰੀਕ ਹੋ ਗਈ ਪਰ ਸੋਨ ਨੂੰ 10 ਤਰੀਕ ਹੈ ਚਲੋ ਮੰਨ ਲੈਂਦੇ ਆ ਵੀ 10 ਤਰੀਕ ਨੂੰ ਆ ਜੂਗਾ ਪਰ ਇੱਕ ਬਸ ਆਪਾਂ ਇਹ ਵੀ ਮੰਨ ਕੇ ਚੱਲਦੇ ਆ ਜੇ ਨਹੀਂ ਆਉਂਦਾ ਫੇਰ ਫੇਰ ਭਈ ਲੋਕ ਫੈਸਲਾ ਕਰਨਗੇ ਉਹਦਾ ਹਾਂ ਜਥੇਬੰਦੀਆਂ ਫੈਸਲਾ ਕਰਨਗੀਆਂ ਹਾਂ ਠੀਕ ਹੈ ਹਾਂ ਮੈਂ ਤਾਂ ਮੇਰੇ ਹਿਸਾਬ ਨਾਲ ਤਾਂ ਸਰਕਾਰ ਨੂੰ ਬੇਨਤੀ ਕਰਨਾ ਇਹ ਚੀਜ਼ ਨੂੰ ਨਾਪਦਾ ਆ ਜਾਵੇ ਠੀਕ ਹੈ ਇਹ ਗਹਾਂ ਬਾਹ ਫੋੜੇ ਤੋਂ ਲੈ ਕੇ ਗਹਾਂ ਤੱਕ ਬਧੀ ਜਾਣਾ ਫਿਰ ਇਹ ਫਿਰ ਆਰਾਮ ਆਉਣ ਵਾਲਾ ਕੰਮ ਨਹੀਂ ਹੋਣਾ ਫਿਰ ਜਿਹੜੇ ਲੋਕ ਨੇ ਇਹ ਲੋਕ ਜੋ ਸੜਕਾਂ ਤੇ ਆ ਜਾਣਗੇ ਨਾ ਫਿਰ ਫਿਰ ਬਹੁਤ ਔਖਾ ਹੋ ਜਾਊਗਾ ਔਖਾ ਹੋ ਜਾਊਗਾ ਹਾਂ ਉਹਦੇ ਵੀ ਅਸੀਂ 350 ਮੁੰਡਾ ਨਾਲ ਫੜਿਆ ਹੋਇਆ ਸੀ ਮੇਰੇ ਬਾਲੀਏ ਥਾਣੇ 'ਚ ਅਸੀਂ ਬਹੁਤ ਜਿਆਦਾ ਉੱਥੇ 15 ਪੁਲਿਸ ਆਏ ਸੀ ਜੇ ਅਸੀਂ ਚਾਹੁੰਦੇ ਸੀ ਕੰਦਾ ਵੀ ਟੱਪ ਸਕਦੇ ਸੀ ਪਰ ਅਸੀਂ ਬਹੁਤ ਰੋਕ ਰੋਕ ਕੇ ਰੱਖਿਆ ਕੰਮ ਵੀ ਮਾਹੌਲ ਖਰਾਬ ਨਾ ਹੋ ਜਾਏ ਯਾਰ ਸਾਡੇ ਤੇ ਕਿਤੇ ਗੱਲ ਨਾ ਜੇ ਨਾ ਵੀ ਯਾਰ ਇਹ ਆਪ ਹੀ ਖਰਾਬ ਕਰੀ ਜਾਂਦੇ ਨੇ ਅਸੀਂ ਬਹੁਤ ਪਿਆਰ ਨਾਲ ਰੱਖਿਆ ਸਾਰੇ ਮੁੰਡਿਆਂ ਨੂੰ ਸਾਨੂੰ ਕਿੱਥੇ ਫੜਿਆ ਗਿਆ ਉਸ ਦਿਨ ਅਸੀਂ ਬਈ ਤਿੰਨ ਕਿਲੇ ਪਿੱਛੇ ਦੀ ਆਪਣੇ ਮੰਤਰੀ ਸਾਹੂਦੀ ਦੀ ਕੋਠੀ ਤੋਂ ਅੱਛਾ ਹਾਂ ਅਸੀਂ ਸਾਡਾ ਮਿੱਤਰ ਉੱਥੇ ਉਹਦੀ ਕੋਠੀ 'ਚ ਬੈਠੇ ਸੀ ਅਸੀਂ ਉੱਥੇ ਬੈਠੇ ਸੀ ਹਾਂ ਰਾਤ ਨੂੰ ਅਸੀਂ 2 ਵਜੇ ਗਏ ਸੀ ਤੇ 8:30 ਵਜੇ ਅਸੀਂ ਉੱਥੇ ਚਾਰ ਸਪੇਰੇ ਸਾਨੂੰ ਘੇਰਾ ਪਾਇਆ ਬਈ ਉਹਨਾਂ ਨੇ ਠੀਕ ਹੈ ਭਾਈ ਤੇ ਭਾਈ ਤੁਸੀਂ ਨੇ ਸੁਣਿਆ ਸਰਪੰਚ ਸਾਹਿਬ ਦਾ ਇਹ ਕਹਿਣਾ ਕਿ 10 ਤਰੀਕ ਨੂੰ ਜਿਹੜਾ ਹੈਗਾ ਪਹਾਨਾ ਬਾਹਰ ਆਜੂਗਾ ਇਹਨਾਂ ਨੂੰ ਯਕੀਨ ਆ ਦੂਜੇ ਪਾਸੇ ਜਥੇਬੰਦੀਆਂ ਦੀ ਮੀਟਿੰਗ ਹੈ ਕੱਲ ਨੂੰ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈ ਕਿਉਂ ਬੁલાਉਣੀ ਪਈ ਅਚਾਨਕ ਜਥੇਬੰਦੀਆਂ ਦੀ ਜਥੇਬੰਦੀਆਂ ਦੀ ਮੀਟਿੰਗ ਇਹ ਹੈ ਜੀ ਵੀ ਅਸੀਂ ਚਾਹੁੰਦੇ ਨਹੀਂ ਵੀ ਸੜਕਾਂ ਦੇ ਬਾਲੇ ਹੁੱਲੜਬਾਜੀ ਹੋਵੇ ਹਾਂ ਉਹਨਾਂ ਉਹਦਾ ਅਸੀਂ ਵਿਚਾਰ ਵਟਾਂਦਰਾ ਕਰਨਾ ਵੀ ਬਾਈ ਨੂੰ ਕਿੱਥੇ ਲਈਏ ਕਿੱਥੇ ਅਸੀਂ ਲੋਕਾਂ ਨੂੰ ਉਹਨੂੰ ਮਿਲਾ ਸਕਦੇ ਹਾਂ ਖੁੱਲੇ ਥਾਂ 'ਚ ਕਿਤੇ ਜੇ ਕੱਲ ਨੂੰ ਹੋਣੀ ਆ ਮੀਟਿੰਗਾਂ ਹੋਣੀਆਂ ਜਥੇਬੰਦੀਆਂ ਦੀਆਂ ਹੋਣਗੀਆਂ ਵੀ ਅਸੀਂ ਬਾਈ ਨੂੰ ਕੌਣ ਲੈ ਕੇ ਆਊਗਾ ਜਥੇਬੰਦੀਆਂ ਲੈ ਕੇ ਆਉਣੀਆਂ ਕੀ ਕਰਨਾ ਉਹਦਾ ਸਾਰਾ ਪਲਾਨਿੰਗ ਬਣਾਉਣਾ ਕੱਲ ਨੂੰ ਬਾਈ ਕਿਹੜੀ ਜੇਲ੍ਹ ਚ ਆਪਾਂ ਨੈ ਸਮੇਂ ਇਸ ਦੇਮ ਹੈਗਾ ਮਲੇਰਕੋਟਲੇ ਜੀ ਉਹ ਮਲੇਰਕੋਟ ਲਿਆ ਹਾਂਜੀ ਤੇ ਮਿਲ ਕੇ ਆਇਆ ਕੋਈ ਭਾਨੇ ਨੂੰ ਹਾਂ ਭਾਈ ਅਮਨਾ ਬੀਰਮਣ ਮਿਲ ਕੇ ਆਸੀ ਉਹਦੀ ਮੁਲਾਕਾਤ ਕਰਨ ਦਿੱਤੀ ਸੀ ਕਦੋਂ ਅੱਜ ਕੱਲ ਚ ਕਿਤੇ ਹਾਂ ਪਰਸੁੱਥ ਗਿਆ ਸੀ ਪਰਸੁੱਥ ਕੀ ਕਹਿੰਦਾ ਕਿਵੇਂ ਆ ਭਾਨਾ ਠੀਕ ਆ ਬਾਈ ਓਕੇ ਆਊਗਾ ਨਾ ਚੜਦੀ ਕਲਾ ਲੜਾਈ ਲੜਦੇ ਰਹਾਂਗੇ ਉਹ ਵੀ ਕਹਿਵਾ ਹਾਂ ਹਾਂ ਲੋਕਾਂ ਸਾਥ ਦਿੰਦੇ ਰਹਾਂਗੇ ਬਾਈ ਠੀਕ ਆ ਤੇ ਤੁਸੀਂ ਵੀ ਦੇਖਿਆ ਕਿਵੇਂ ਭਾਨੇ ਦੇ ਹੱਕ ਚ ਬੜੇ ਮਤਲਬ ਖੁੱਲ ਕੇ ਆਏ ਹੋ ਹੈਨਾ ਚਾਹੇ ਇਸ ਇਸ ਮੁੱਦੇ 'ਚ ਆਪਾਂ ਨੇ ਦੇਖਿਆ ਪਾਰਟੀਬਾਜੀ ਕੋਈ ਨਹੀਂ ਹੈਗੀ ਚਾਹੇ ਤੁਸੀਂ ਕਿਸੇ ਹੋਰ ਪਾਰਟੀ ਦੇ ਹੋ ਜਾਂ ਕਿਸੇ ਨਾਲ ਵੀ ਚੱਲਦੇ ਹੋ ਤੁਸੀਂ ਵੀ ਪੂਰਾ ਡਟ ਕੇ ਸਾਥ ਦਿੱਤਾ ਹੈ ਨਾ ਦਿੱਤਾ ਬਈ ਹਾਂ ਕਾਰਨ ਕੀ ਸੀ ਵੀ ਭਾਨਾ ਸਹੀ ਉਸ ਤੇ ਖੜਾ ਸੀ ਜਾਂ ਯਾਰੀ ਦੋਸਤੀ ਸੀ ਤਾਂ ਕਰਕੇ ਜਾਂ ਮੁੱਦਾ ਸਹੀ ਸੀ ਅਸਲ ਬਈ ਨਾ ਜਿਹੜਾ ਕਾਰਨ ਕੀ ਹੈ ਮੈਂ ਪਿੰਡ ਦਾ ਸਰਪੰਚ ਹਾਂ ਦੇਖ ਹੈ ਨਾ 42 4000 ਵਾਂਗੂ ਵੋਟ ਆ ਸਾਡੇ ਠੀਕ ਹੈ ਬਈ ਮੈਂ ਨਹੀਂ ਚਾਹੁੰਦਾ ਮੇਰੀ ਟਰਨ ਦੇ ਵਿੱਚ ਮੇਰੇ ਪਿੰਡ ਦੀ ਬੇਇੱਜ਼ਤੀ ਹੋਵੇ ਬੇਇੱਜ਼ਤੀ ਹੋਵੇ ਬਿਨਾਂ ਗੱਲ ਤੋਂ ਹੋਵੇ ਹਾਂ ਗੱਲ ਤੇ ਹੋ ਜਾਏ ਦੁੱਖ ਨਹੀਂ ਪਰ ਬਿਨਾਂ ਗੱਲ ਤੋਂ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਹੁਣ ਦਿੰਦਾ ਬਿਲਕੁਲ ਪਿਛਲੀ ਵਾਰ ਦੇਖੋ ਮੈਂ ਪ੍ਰੋਡੂਸਰ ਨਾਲ ਵੀ ਖੜਾ ਸੀ ਮੈਂ ਲੋਕਾਂ ਤੋਂ ਗਾਲ੍ਹਾਂ ਵੀ ਲੈਂਤੀ ਸੀ ਉਦੋਂ ਬਹੁਤ ਗਾਲ੍ਹਾਂ ਪਾਈਆਂ ਸੀ ਨਾ ਗਾਲ੍ਹਾਂ ਪਰ ਉੱਥੇ ਵੀ ਮੈਂ ਸਹੀ ਸੀ ਕਿਉਂਕਿ ਉਹਨਾਂ ਨੇ ਮੈਨੂੰ ਪੁੱਛ ਕੇ ਆਕੇ ਪਿੰਡ 'ਚ ਨਹੀਂ ਬੜੇ ਸੀ ਉਹ ਚਾਹੋ ਮੈਂ ਲੋਕ ਸਹੀ ਸੀ ਤੇ ਮੈਂ ਗਲਤ ਸੀ ਐਵੇਂ ਮੰਨ ਕੇ ਚੱਲੋ ਪਰ ਮੈਂ ਪਿੰਡ ਪਿੱਛੇ ਸਟੈਂਡ ਲੈਤਾ ਲੈਣਾ ਪੈਂਦਾ ਪਹਿਲੇ ਲੈਣਾ ਪੈਂਦਾ ਬਈ ਚੰਗੇ ਮਾਰੇ ਵੀ ਲੈਣਾ ਪੈਂਦਾ ਚੰਗੇ ਪਿੱਛੇ ਵੀ ਮੰਨ ਲੈਣਾ ਪੈਂਦਾ ਮਾਰੇ ਪਿੱਛੇ ਵੀ ਲੈਣਾ ਪੈਂਦਾ ਧੰਨਵਾਦ ਸਰਪੰਚ ਸਾਹਿਬ ਲੰਬੀ ਨਹੀਂ ਲੈ ਕੇ ਜਾਵਾਂਗੇ ਗੱਲਬਾਤ ਤਾਂ ਦੋਸਤੋ ਸਰਪੰਚ ਸਾਹਿਬ ਨੇ ਦੱਸਿਆ ਕਿ 10 ਤਰੀਕ ਨੂੰ ਭਾਨਾ ਆਪਣੇ ਵਿੱਚ ਆ ਜੂਗਾ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾ ਇਹ ਜੇ ਕਿਆ ਸੀ ਕਿ ਯਾਰ 10 ਤਰੀਕ ਨੂੰ ਭਾਨਾ ਆ ਰਿਹਾ ਕੱਲ ਨੂੰ ਦਾ ਕੱਲ ਨੂੰ ਸਾਰੇ ਮੀਡੀਆ ਰਾਹੀਂ ਛੋਡੇ ਰਾਹੀਂ ਹਾਂ 10 ਬੰਦਿਆਂ ਦੀ ਜਦੋਂ ਮੀਟਿੰਗ ਹੋਗੀ ਉਦੋਂ ਸਾਰਾ ਪ੍ਰੋਗਰਾਮ ਪਾ ਦੇਣਾ ਆਪਾਂ ਵੀ ਕਿਵੇਂ ਕਿਵੇਂ ਕਿੱਥੇ ਖੜਨਾ ਹੈ ਕਿੱਥੇ ਬੈਠਣਾ ਕਿੱਥੇ ਬਾਈ ਨੇ ਆਉਣਾ ਸਾਰਾ ਕੱਲ ਨੂੰ ਆਪਾਂ ਤੇ ਨਾ ਪਾ ਦੇਣਾ ਪਾ ਦਾਂਗੇ ਕਰ ਲੋ ਤਾਂ ਕੱਲ ਨੂੰ ਵੱਡੀ ਜਾਣਕਾਰੀ ਦੇਵਾਂਗੇ ਤੁਹਾਨੂੰ ਕੱਲੂ ਕਿ ਪਾਣੀ ਨੂੰ ਕਿੱਥੇ ਲੈ ਕੇ ਆਂਦਾ ਜਾਊਗਾ ਕਿੱਥੇ ਲੋਕਾਂ ਨਾਲ ਗੱਲਬਾਤ ਕਰਨਗੇ ਵੀਡੀਓ ਚੰਗੀ ਲੱਗੇ ਹੋਵੇ ਸ਼ੇਅਰ ਕਰ ਦਿਓ ਧੰਨਵਾਦ ਰੱਬ ਰੱਖਾ